ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਹੋਰ ਝੂਠ ਫੜਿਆ ਗਿਆ ਹੈ। ਉਹ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਇਹ ਗੱਲ ਕਹਿ ਰਹੇ ਸੀ ਕਿ ਕੋਈ ਰਜਿਸਟਰੀ ਤੇ ਰੋਕ ਨਹੀਂ, ਜ਼ਮੀਨ ਵੇਚਣ ਤੇ ਰੋਕ ਨਹੀਂ, ਕਿਸੇ ਚੀਜ਼ ਤੇ ਰੋਕ ਨਹੀਂ, ਕਿਸਾਨ ਆਪਣੀ ਜ਼ਮੀਨ ਆਪਦੀ ਮਰਜ਼ੀ ਨਾਲ ਵੇਚ ਸਕਦਾ, ਰਜਿਸਟਰੀ ਕਰਵਾ ਸਕਦਾ, ਕੁਝ ਮਰਜ਼ੀ ਕਰ ਸਕਦਾ। ਉਹਨਾਂ ਦੇ ਝੂਠ ਦਾ ਪਰਦਾਫਾਸ਼ ਕਰਤਾ ਹੈ ਉਹਨਾਂ ਦੀ ਸਰਕਾਰ ਦੇ ਇੱਕ ਤਹਿਸੀਲਦਾਰ, ਜਗਰਾਉਂ ਦੇ ਤਹਿਸੀਲਦਾਰ ਵੱਲੋਂ ਕੱਢਿਆ ਗਿਆ ਇਹ ਨੋਟਿਸ, ਜਿਹੜਾ ਕਿ ਚਾਰ ਪਿੰਡਾਂ ਨੂੰ ਕੱਢਿਆ ਗਿਆ ਹੈ, ਅਗਵਾੜ ਗੁੱਜਰਾਂ, ਪੋਨਾ, ਮਲਕ ਸੋਹੀਆਂ, ਜੋ ਸਾਡੇ ਹੱਥ ਲੱਗਿਆ, ਹੋਰ ਪਿੰਡਾਂ ਨੂੰ ਵੀ ਨਿਕਲਿਆ ਹੋਵੇਗਾ। ਇਹ ਪਿੰਡਾਂ ਨੂੰ ਇਹ ਨੋਟਿਸ ਨਿਕਲਿਆ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਤਹਿਤ ਸੀ ਐਲ ਯੂ ਤੇ ਰੋਕ ਲਗਾਉਣ ਸੰਬੰਧੀ। ਲੈਂਡ ਪੂਲਿੰਗ ਪਾਲਿਸੀ ਤਹਿਤ ਉਹਨਾਂ ਨੇ ਕਿਹਾ ਕਿ ਇਹਨਾਂ ਪਿੰਡਾਂ ਤੋਂ ਕਿਸੇ ਨੂੰ ਵੀ ਸੀ ਐਲ ਯੂ ਨਹੀਂ ਮਿਲੇਗਾ। ਮਤਲਬ ਕੀ ਹੁੰਦਾ ਸੀ ਐਲ ਯੂ ਦਾ? ਸੀ ਐਲ ਯੂ ਦਾ ਮਤਲਬ ਹੁੰਦਾ ਚੇਂਜ ਆਫ ਲੈਂਡ ਯੂਜ਼। ਜਿਹੜੀ ਜ਼ਮੀਨ, ਜੇਕਰ ਤੁਸੀਂ ਖੇਤੀ ਲਈ ਕੋਈ ਜ਼ਮੀਨ ਹੈ, ਉਹਨੂੰ ਤੁਸੀਂ ਕਿਸੇ ਹੋਰ ਕੰਮ ਲਈ ਵਰਤਣਾ, ਕੋਈ ਫੈਕਟਰੀ ਲਗਾਉਣੀ ਹੈ, ਘਰ ਪਾਉਣਾ ਹੈ, ਕੋਈ ਵੀ ਕੰਮ ਜਿਹਦਾ ਉਸ ਤੋਂ ਬਿਨਾਂ ਕੋਈ ਖੇਤੀ ਤੋਂ ਬਿਨਾਂ ਕੋਈ ਹੋਰ ਕੰਮ ਕਰਨਾ ਹੈ, ਉਹਦੇ ਲਈ ਤੁਹਾਨੂੰ ਇਹ ਸਰਟੀਫਿਕੇਟ ਲੈਣਾ ਪੈਂਦਾ ਹੈ। ਤੇ ਇਹ ਲੈਂਡ ਪੂਲਿੰਗ ਪਾਲਿਸੀ ਤਹਿਤ ਇਹਦੇ ਤੇ ਰੋਕ ਲਗਾ ਦਿੱਤੀ ਗਈ ਹੈ ਕਿ ਹੁਣ ਕਿਸਾਨ ਆਪਣੀ ਜ਼ਮੀਨ ਤੇ ਨਾ ਘਰ ਪਾ ਸਕਦਾ ਹੈ, ਨਾ ਆਪਣੀ ਜ਼ਮੀਨ ਦੇ ਉੱਤੇ ਕਿਸੇ ਤਰੀਕੇ ਦੀ ਕੋਈ ਆਟੇ ਵਾਲੀ ਚੱਕੀ, ਦੁਕਾਨ, ਕੁਝ ਵੀ ਨਹੀਂ ਕਰ ਸਕਦਾ। ਉਹਦੇ ਤੇ ਪੂਰਨ ਤੌਰ ਤੇ ਰੋਕ ਲੱਗੀ ਹੈ। ਇਹ ਦੱਸ ਦਈਏ, ਇਹਦੇ ਵਿੱਚ ਜੋ ਲਿਖਿਆ ਹੈ ਕਿ ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਆਪ ਸਭ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਤਹਿਤ ਪਿੰਡ ਅਗਵਾੜ ਗੁੱਜਰਾਂ, ਪੋਨਾ, ਮਲਕ ਸੋਹੀਆਂ ਦੇ ਜੋ ਏਰੀਏ ਇਸ ਪਾਲਿਸੀ ਅਧੀਨ ਦਰਜ ਨੰਬਰ ਖਸਰਾਨ ਸਰਕਾਰ ਵੱਲੋਂ ਨੋਟੀਫਾਈ ਜਾਰੀ ਕਰਕੇ ਜਾਰੀ ਕੀਤੇ ਗਏ ਹਨ, ਉਹਨਾਂ ਰਕਬਿਆਂ ਦਾ ਸੀ ਐਲ ਯੂ ਜੋ ਕਿ ਵੱਖ-ਵੱਖ ਮੰਤਵ ਲਈ ਕਿਸੇ ਪ੍ਰਾਰਥੀ ਵੱਲੋਂ ਲਿਆ ਜਾਂਦਾ ਹੈ, ਉਸ ਸੰਬੰਧੀ ਕਿਸੇ ਕਿਸਮ ਦੇ ਸੀ ਐਲ ਯੂ ਜਾਰੀ ਕਰਨ ਸੰਬੰਧੀ ਤੁਰੰਤ ਤੁਰੰਤ ਪ੍ਰਭਾਵ ਤੇ ਰੋਕ ਲਾਈ ਜਾਂਦੀ ਹੈ। ਇਸ ਕੰਮ ਵਿੱਚ ਕਿਸੇ ਕਿਸਮ ਦੀ ਅਣਗਹਿਲੀ ਨਾ ਵਰਤੀ ਜਾਵੇ। ਹੁਣ ਤੁਸੀਂ ਦੇਖੋ ਕਿ ਇੱਕ ਕਿਸਾਨ, ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਉਹ ਰਜਿਸਟਰੀ ਕਰਵਾ ਸਕਦਾ, ਕੁਝ ਵੀ ਕਰਵਾ ਸਕਦਾ, ਉਹ ਆਪਦੀ ਜ਼ਮੀਨ 'ਚ ਨਾ ਹੁਣ ਘਰ ਪਾ ਸਕਦਾ, ਨਾ ਕੋਈ ਦੁਕਾਨ ਪਾ ਸਕਦਾ, ਨਾ ਕੋਈ ਕੋਈ ਆਟੇ ਵਾਲੀ ਚੱਕੀ, ਕੁਝ ਵੀ ਜੋ ਕੋਈ ਕੰਮ ਕਰਨਾ ਚਾਹੁੰਦਾ ਬਿਨਾਂ ਖੇਤੀਬਾੜੀ ਤੋਂ ਹੁਣ ਉੱਥੇ ਕਰ ਨਹੀਂ ਸਕਦਾ। ਹੁਣ ਉੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਰਜਿਸਟਰੀ ਕਰਵਾਊ ਕਿਹਨੂੰ, ਜ਼ਮੀਨ ਲਊ ਕੌਣ? ਜਿਹੜੀ ਜ਼ਮੀਨ ਨੋਟੀਫਾਈ ਸਰਕਾਰ ਵੱਲੋਂ ਹੋ ਗਈ, ਉਹਨੂੰ ਕੌਣ ਹੱਥ ਪਾਊਗਾ? ਕੌਣ ਉੱਥੇ ਜ਼ਮੀਨ ਖਰੀਦਣ ਆਊਗਾ? ਕੌਣ ਉਹਦੀ ਜ਼ਮੀਨ ਨੂੰ ਪੁੱਛੂਗਾ? ਜ਼ਮੀਨ ਤਾਂ ਉਹ ਤਾਂ ਦੇਊਗਾ ਨਾ ਜੇ ਕੋਈ ਜ਼ਮੀਨ ਨੂੰ ਪੁੱਛੂਗਾ। ਜਦ ਨੋਟੀਫਾਈ ਕਰ ਦਿੱਤੀ ਕਿ ਆਹ ਜ਼ਮੀਨ ਫਰੀਜ਼ ਆ ਹੁਣ, ਤੇ ਉੱਥੇ ਭਾਈ ਕਿਸੇ ਨੇ ਪੈਸੇ ਲਾ ਕੇ ਆਪਦਾ ਕੀ ਦਿਮਾਗ ਖਰਾਬ ਹੈ? ਤਾਂ ਇਸ ਤੋਂ ਅੱਗੇ ਇਸ ਤੋਂ ਅੱਗੇ ਦਾ ਵੀ ਹੋਰ ਸਟੈਪ ਹੈ ਕਿ ਜਦੋਂ ਇਹ ਜ਼ਮੀਨ ਹੁਣ ਨੋਟੀਫਾਈ ਹੋ ਚੁੱਕੀ ਹੈ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਬੜੀਆਂ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਣਾ। ਸਮੱਸਿਆਵਾਂ ਦਾ ਸਾਹਮਣਾ ਇਸ ਤਰੀਕੇ ਨਾਲ ਕਰਨਾ ਪੈਣਾ ਕਿ ਜਿਹੜੇ ਲੋਕਾਂ ਦੀ ਜ਼ਮੀਨ ਨੋਟੀਫਾਈ ਹੋ ਗਈ, ਉਹ ਕੱਲ੍ਹ ਨੂੰ ਉਹਨਾਂ ਨੇ ਆਪਣੇ ਬੱਚਿਆਂ ਦੇ ਰਿਸ਼ਤੇ ਕਰਨੇ ਆ, ਚਾਹੇ ਕੁੜੀ ਦਾ ਚਾਹੇ ਮੁੰਡੇ ਦਾ। ਆਮ ਤੌਰ ਤੇ ਜਿਹੜੇ ਜ਼ਿਮੀਂਦਾਰ ਪਰਿਵਾਰ ਆ, ਉਹਨਾਂ ਦੇ ਵਿੱਚ ਜਿਹੜਾ ਰਿਸ਼ਤਾ ਹੈ ਉਹ ਜ਼ਮੀਨ ਦੇਖ ਕੇ ਕੀਤਾ ਜਾਂਦਾ ਹੈ ਕਿ ਕਿੰਨੀ ਜ਼ਮੀਨ ਆਉਂਦੀ ਹੈ। ਜ਼ਮੀਨ ਦੇ ਹਿਸਾਬ ਨਾਲ ਬੰਦੇ ਦਾ ਜਿਹੜਾ ਉਹ ਰਿਸ਼ਤਾ ਹੁੰਦਾ, ਜ਼ਮੀਨ ਦੇ ਹਿਸਾਬ ਨਾਲ ਸਾਰੀ ਗੱਲਬਾਤ ਚੱਲਦੀ ਹੈ। ਤੇ ਜਦ ਜਿਹੜੀ ਜ਼ਮੀਨ ਆਈ ਹੁਣ ਸਰਕਾਰ ਅਧੀਨ ਗਈ, ਗਲਾਡਾ ਗਮਾਡਾ ਇਹਨਾਂ ਜਿਹੜੀਆਂ ਅਥਾਰਟੀਆਂ ਅਧੀਨ ਗਈ, ਉਹਨੂੰ ਕਿਹੜੇ ਬੇਸ ਤੇ ਉਹਨਾਂ ਲੋਕਾਂ ਦੇ ਰਿਸ਼ਤੇ ਹੋਣਗੇ, ਕਿਹੜੇ ਬੇਸ ਤੇ ਉਹਨਾਂ ਲੋਕਾਂ ਨੂੰ ਕੋਈ ਪੁੱਛੇਗਾ? ਜਦੋਂ ਕਿਸੇ ਨੇ ਪੁੱਛਣਾ ਕਿ ਆਹ ਪਿੰਡ ਕਿਹੜਾ ਜੀ, ਤਾਂ ਲੈਂਡ ਪੂਲਿੰਗ ਪਾਲਿਸੀ ਅਧੀਨ ਹੈ, ਇਹਦਾ ਮਤਲਬ ਉਹ ਪਿੰਡ ਦੇ ਵਿੱਚ ਰਿਸ਼ਤੇ ਤੱਕ ਹੋਣ ਦੀ ਸਮੱਸਿਆ ਆ ਜਾਣੀ ਹੈ, ਕਿਉਂਕਿ ਜਦੋਂ ਜ਼ਮੀਨ ਹੀ ਉਹਨਾਂ ਦੀ ਨਹੀਂ ਰਹੀ। ਜੇਕਰ ਕੋਈ ਇੱਥੇ ਬੜੇ ਵਿਦਵਾਨ ਬੋਲ ਰਹੇ ਹੈ ਕਿ ਪਲਾਟ ਮਿਲ ਜਾਣਾ, ਉਹਦੀ ਕੀਮਤ ਇੰਨੀ ਹੋ ਜਾਣੀ ਹੈ, ਤਾਂ ਇੱਥੇ ਸਮਝਣ ਦੀ ਲੋੜ ਹੈ ਕਿ ਪਿੰਡਾਂ ਦੇ ਵਿੱਚ ਅੱਜ ਵੀ ਲੋਕ ਜ਼ਮੀਨ ਨੂੰ ਪਹਿਲ ਦਿੰਦੇ ਆ, ਨਾ ਕਿ ਪਲਾਟਾਂ ਨੂੰ। ਕਿਸੇ ਜ਼ਿਮੀਂਦਾਰ ਕੋਲ ਭਾਵੇਂ ਦਸ ਪਲਾਟ ਹੋਣ, ਪਰ ਜੇਕਰ ਉਹਦੀ ਜ਼ਮੀਨ ਉਹਦੇ ਕੋਲੇ ਪੰਜ ਸੱਤ ਕਿੱਲੇ ਦਸ ਕਿੱਲੇ ਨਹੀਂ ਹੈ, ਤਾਂ ਉਹਦੇ ਬੱਚਿਆਂ ਨੂੰ ਰਿਸ਼ਤੇ ਤੱਕ ਹੋਣ ਦੀ ਸਮੱਸਿਆ ਆ ਜਾਂਦੀ ਹੈ, ਕਿਉਂਕਿ ਜ਼ਿਮੀਂਦਾਰ ਦੀ ਜਿਹੜੀ ਸਾਰੀ ਚੀਜ਼ ਹੈ ਉਹ ਜ਼ਮੀਨ ਨਾਲ ਗਿਣੀ ਜਾਂਦੀ ਹੈ। ਤੇ ਨਾਲ ਹੀ ਇਕੱਲੀ ਜ਼ਮੀਨ, ਇੱਥੇ ਬੜੇ ਵਿਦਵਾਨ ਇਹ ਵੀ ਕਹਿ ਰਹੇ ਆ ਕਿ ਜ਼ਮੀਨ ਦੇ ਬਦਲੇ ਇੰਨੇ ਪਲਾਟ ਇੰਨੇ ਸਾਲਾਂ ਤੱਕ ਇੰਨੇ ਦਾ ਹੋ ਜਾਵੇਗਾ। ਤਾਂ ਉੱਥੇ ਇਹ ਵੀ ਇੱਕ ਸਵਾਲ ਹੈ ਕਿ ਤੁਸੀਂ ਇਹ ਤਾਂ ਗੱਲ ਕਹਿ ਰਹੇ ਹੋ, ਪਰ ਜਿਹੜੇ ਨਾਲ ਮਜ਼ਦੂਰ ਪਰਿਵਾਰ ਹੈ, ਜਿਹੜੀ ਅੱਧੀ ਵਸੋਂ ਹੁੰਦੀ ਹੈ ਉਸ ਇਲਾਕੇ ਦੀ, ਉਹਨਾਂ ਕੋਲੇ ਕੀ ਪੱਲੇ ਰਹਿ ਜਾਵੇਗਾ, ਉਹ ਕਿੱਧਰ ਜਾਣਗੇ, ਉਹ ਕਿਹਦੀ ਮਾਂ ਨੂੰ ਮਾਸੀ ਕਹਿਣਗੇ? ਇਹ ਸਾਰੇ ਸਵਾਲ ਬਰਕਰਾਰ ਹੈ। ਸੋ ਜਿਹੜੇ ਵੀ ਵਿਦਵਾਨ ਪਾਲਿਸੀ ਨੂੰ ਇਸ ਤਰੀਕੇ ਨਾਲ ਪੇਸ਼ ਕਰਨਾ ਚਾਹੁੰਦੇ ਆ, ਉਹਨਾਂ ਨੂੰ ਪੜ੍ਹਨ ਦੀ, ਸੋਚਣ ਦੀ, ਸਮਝਣ ਦੀ ਲੋੜ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਹੋਰ ਝੂਠ ਫੜਿਆ ਗਿਆ ਹੈ। ਉਹ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਇਹ ਗੱਲ ਕਹਿ ਰਹੇ ਸੀ ਕਿ ਕੋਈ ਰਜਿਸਟਰੀ ਤੇ ਰੋਕ ਨਹੀਂ, ਜ਼ਮੀਨ ਵੇਚਣ ਤੇ ਰੋਕ ਨਹੀਂ, ਕਿਸੇ ਚੀਜ਼ ਤੇ ਰੋਕ ਨਹੀਂ, ਕਿਸਾਨ ਆਪਣੀ ਜ਼ਮੀਨ ਆਪਦੀ ਮਰਜ਼ੀ ਨਾਲ ਵੇਚ ਸਕਦਾ, ਰਜਿਸਟਰੀ ਕਰਵਾ ਸਕਦਾ, ਕੁਝ ਮਰਜ਼ੀ ਕਰ ਸਕਦਾ। ਉਹਨਾਂ ਦੇ ਝੂਠ ਦਾ ਪਰਦਾਫਾਸ਼ ਕਰਤਾ ਹੈ ਉਹਨਾਂ ਦੀ ਸਰਕਾਰ ਦੇ ਇੱਕ ਤਹਿਸੀਲਦਾਰ, ਜਗਰਾਉਂ ਦੇ ਤਹਿਸੀਲਦਾਰ ਵੱਲੋਂ ਕੱਢਿਆ ਗਿਆ ਇਹ ਨੋਟਿਸ, ਜਿਹੜਾ ਕਿ ਚਾਰ ਪਿੰਡਾਂ ਨੂੰ ਕੱਢਿਆ ਗਿਆ, ਅਗਵਾੜ ਗੁੱਜਰਾਂ, ਪੋਨਾ, ਮਲਕ, ਸੋਹੀਆਂ, ਜੋ ਸਾਡੇ ਹੱਥ ਲੱਗਿਆ, ਹੋਰ ਪਿੰਡਾਂ ਨੂੰ ਵੀ ਨਿਕਲਿਆ ਹੋਵੇਗਾ। ਇਹ ਪਿੰਡਾਂ ਨੂੰ ਇਹ ਨੋਟਿਸ ਨਿਕਲਿਆ ਕਿ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਤਹਿਤ ਸੀ ਐਲ ਯੂ ਤੇ ਰੋਕ ਲਗਾਉਣ ਸੰਬੰਧੀ। ਲੈਂਡ ਪੂਲਿੰਗ ਪਾਲਿਸੀ ਤਹਿਤ ਉਹਨਾਂ ਨੇ ਕਿਹਾ ਕਿ ਇਹਨਾਂ ਪਿੰਡਾਂ ਤੋਂ ਕਿਸੇ ਨੂੰ ਵੀ ਸੀ ਐਲ ਯੂ ਨਹੀਂ ਮਿਲੇਗਾ। ਮਤਲਬ ਕੀ ਹੁੰਦਾ ਸੀ ਐਲ ਯੂ ਦਾ? ਸੀ ਐਲ ਯੂ ਦਾ ਮਤਲਬ ਹੁੰਦਾ ਚੇਂਜ ਆਫ ਲੈਂਡ ਯੂਜ਼। ਜਿਹੜੀ ਜ਼ਮੀਨ, ਜੇਕਰ ਤੁਸੀਂ ਖੇਤੀ ਲਈ ਕੋਈ ਜ਼ਮੀਨ ਹੈ, ਉਹਨੂੰ ਤੁਸੀਂ ਕਿਸੇ ਹੋਰ ਕੰਮ ਲਈ ਵਰਤਣਾ, ਕੋਈ ਫੈਕਟਰੀ ਲਗਾਉਣੀ ਹੈ, ਘਰ ਪਾਉਣਾ, ਕੋਈ ਵੀ ਕੰਮ ਜਿਹਦਾ ਉਸ ਤੋਂ ਬਿਨਾਂ ਕੋਈ ਖੇਤੀ ਤੋਂ ਬਿਨਾਂ ਕੋਈ ਹੋਰ ਕੰਮ ਕਰਨਾ ਹੈ, ਉਹਦੇ ਲਈ ਤੁਹਾਨੂੰ ਇਹ ਸਰਟੀਫਿਕੇਟ ਲੈਣਾ ਪੈਂਦਾ ਹੈ। ਤੇ ਇਹ ਲੈਂਡ ਪੂਲਿੰਗ ਪਾਲਿਸੀ ਤਹਿਤ ਇਹਦੇ ਤੇ ਰੋਕ ਲਗਾ ਦਿੱਤੀ ਗਈ ਹੈ ਕਿ ਹੁਣ ਕਿਸਾਨ ਆਪਣੀ ਜ਼ਮੀਨ ਤੇ ਨਾ ਘਰ ਪਾ ਸਕਦਾ ਹੈ, ਨਾ ਆਪਣੀ ਜ਼ਮੀਨ ਦੇ ਉੱਤੇ ਕਿਸੇ ਤਰੀਕੇ ਦੀ ਕੋਈ ਆਟੇ ਵਾਲੀ ਚੱਕੀ, ਦੁਕਾਨ, ਕੁਝ ਵੀ ਨਹੀਂ ਕਰ ਸਕਦਾ। ਉਹਦੇ ਤੇ ਪੂਰਨ ਤੌਰ ਤੇ ਰੋਕ ਲੱਗੀ ਹੈ। ਇਹ ਦੱਸ ਦਈਏ ਇਹਦੇ ਵਿੱਚ ਜੋ ਲਿਖਿਆ ਹੈ ਕਿ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਸਭ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ Land Pooling Policy ਦੋ ਹਜ਼ਾਰ ਪੱਚੀ ਤਹਿਤ ਪਿੰਡ ਅਗਵਾੜ ਗੁੱਜਰਾਂ, ਪੋਨਾ, ਮਲਕ, ਸੋਹੀਆਂ ਦੇ ਜੋ ਏਰੀਏ ਇਸ ਪਾਲਿਸੀ ਅਧੀਨ ਦਰਜ ਨੰਬਰ ਖਸਰਾਨ ਸਰਕਾਰ ਵੱਲੋਂ ਨੋਟੀਫਾਈ ਜਾਰੀ ਕਰਕੇ ਜਾਰੀ ਕੀਤੇ ਗਏ ਹਨ, ਉਹਨਾਂ ਰਕਬਿਆਂ ਦਾ ਸੀ ਐਲ ਯੂ ਜੋ ਕਿ ਵੱਖ-ਵੱਖ ਮੰਤਵ ਲਈ ਕਿਸੇ ਪ੍ਰਾਰਥੀ ਵੱਲੋਂ ਲਿਆ ਜਾਂਦਾ ਹੈ, ਉਸ ਸੰਬੰਧੀ ਕਿਸੇ ਕਿਸਮ ਦੇ ਸੀ ਐਲ ਯੂ ਜਾਰੀ ਕਰਨ ਸੰਬੰਧੀ ਤੁਰੰਤ ਤੁਰੰਤ ਪ੍ਰਭਾਵ ਤੇ ਰੋਕ ਲਾਈ ਜਾਂਦੀ ਹੈ। ਇਸ ਕੰਮ ਵਿੱਚ ਕਿਸੇ ਕਿਸਮ ਦੀ ਅਣਗਹਿਲੀ ਨਾ ਵਰਤੀ ਜਾਵੇ। ਹੁਣ ਤੁਸੀਂ ਦੇਖੋ ਕਿ ਇੱਕ ਕਿਸਾਨ, ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਉਹ ਰਜਿਸਟਰੀ ਕਰਵਾ ਸਕਦਾ, ਕੁਝ ਵੀ ਕਰਵਾ ਸਕਦਾ ਹੈ, ਉਹ ਆਪਦੀ ਜ਼ਮੀਨ 'ਚ ਨਾ ਹੁਣ ਘਰ ਪਾ ਸਕਦਾ, ਨਾ ਕੋਈ ਦੁਕਾਨ ਪਾ ਸਕਦਾ, ਨਾ ਕੋਈ ਕੋਈ ਆਟੇ ਵਾਲੀ ਚੱਕੀ, ਕੁਝ ਵੀ ਜੋ ਕੋਈ ਕੰਮ ਕਰਨਾ ਚਾਹੁੰਦਾ ਬਿਨਾਂ ਖੇਤੀਬਾੜੀ ਤੋਂ ਹੁਣ ਉੱਥੇ ਕਰ ਨਹੀਂ ਸਕਦਾ। ਹੁਣ ਉੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਰਜਿਸਟਰੀ ਕਰਵਾਓ ਕਿਹਨੂੰ, ਜ਼ਮੀਨ ਲਊ ਕੌਣ? ਜਿਹੜੀ ਜ਼ਮੀਨ ਨੋਟੀਫਾਈ ਸਰਕਾਰ ਵੱਲੋਂ ਹੋ ਗਈ ਉਹਨੂੰ ਕੌਣ ਹੱਥ ਪਾਊਗਾ, ਕੌਣ ਉੱਥੇ ਜ਼ਮੀਨ ਖਰੀਦਣ ਆਊਗਾ, ਕੌਣ ਉਹਦੀ ਜ਼ਮੀਨ ਨੂੰ ਪੁੱਛੂਗਾ? ਜ਼ਮੀਨ ਤਾਂ ਉਹ ਤਾਂ ਦੇਊਗਾ ਨਾ ਜੇ ਕੋਈ ਜ਼ਮੀਨ ਨੂੰ ਪੁੱਛੂਗਾ। ਜਦ ਨੋਟੀਫਾਈ ਕਰ ਦਿੱਤੀ ਕਿ ਆਹ ਜ਼ਮੀਨ ਫਰੀਜ਼ ਆ ਹੁਣ, ਤੇ ਉੱਥੇ ਭਾਈ ਕਿਸੇ ਨੇ ਪੈਸੇ ਲਾ ਕੇ ਆਪਦਾ ਕੀ ਦਿਮਾਗ ਖਰਾਬ ਹੈ। ਤਾਂ ਇਸ ਤੋਂ ਅੱਗੇ ਇਸ ਤੋਂ ਅੱਗੇ ਦਾ ਵੀ ਹੋਰ ਸਟੈਪ ਹੈ ਕਿ ਜਦੋਂ ਇਹ ਜ਼ਮੀਨ ਹੁਣ ਨੋਟੀਫਾਈ ਹੋ ਚੁੱਕੀ ਹੈ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਬੜੀਆਂ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਣਾ। ਸਮੱਸਿਆਵਾਂ ਦਾ ਸਾਹਮਣਾ ਇਸ ਤਰੀਕੇ ਨਾਲ ਕਰਨਾ ਪੈਣਾ ਕਿ ਜਿਹੜੇ ਲੋਕਾਂ ਦੀ ਜ਼ਮੀਨ ਨੋਟੀਫਾਈ ਹੋ ਗਈ, ਉਹ ਕੱਲ੍ਹ ਨੂੰ ਉਹਨਾਂ ਨੇ ਆਪਣੇ ਬੱਚਿਆਂ ਦੇ ਰਿਸ਼ਤੇ ਕਰਨੇ ਆ, ਚਾਹੇ ਕੁੜੀ ਦਾ ਚਾਹੇ ਮੁੰਡੇ ਦਾ। ਆਮ ਤੌਰ ਤੇ ਜਿਹੜੇ ਜ਼ਿਮੀਂਦਾਰ ਪਰਿਵਾਰ ਆ, ਉਹਨਾਂ ਦੇ ਵਿੱਚ ਜਿਹੜਾ ਰਿਸ਼ਤਾ ਹੈ ਉਹ ਜ਼ਮੀਨ ਦੇਖ ਕੇ ਕੀਤਾ ਜਾਂਦਾ ਹੈ ਕਿ ਕਿੰਨੀ ਜ਼ਮੀਨ ਆਉਂਦੀ ਹੈ। ਜ਼ਮੀਨ ਦੇ ਹਿਸਾਬ ਨਾਲ ਬੰਦੇ ਦਾ ਜਿਹੜਾ ਉਹ ਰਿਸ਼ਤਾ ਹੁੰਦਾ, ਜ਼ਮੀਨ ਦੇ ਹਿਸਾਬ ਨਾਲ ਸਾਰੀ ਗੱਲਬਾਤ ਚੱਲਦੀ ਹੈ। ਤੇ ਜਦ ਜਿਹੜੀ ਜ਼ਮੀਨ ਆਈ ਹੁਣ ਸਰਕਾਰ ਅਧੀਨ ਗਈ, ਗਲਾਡਾ ਗਮਾਡਾ ਇਹਨਾਂ ਜਿਹੜੀਆਂ ਅਥਾਰਟੀਆਂ ਅਧੀਨ ਗਈ, ਉਹਨੂੰ ਕਿਹੜੇ ਬੇਸ ਤੇ ਉਹਨਾਂ ਲੋਕਾਂ ਦੇ ਰਿਸ਼ਤੇ ਹੋਣਗੇ, ਕਿਹੜੇ ਬੇਸ ਤੇ ਉਹਨਾਂ ਲੋਕਾਂ ਨੂੰ ਕੋਈ ਪੁੱਛੇਗਾ? ਜਦੋਂ ਕਿਸੇ ਨੇ ਪੁੱਛਣਾ ਕਿ ਆਹ ਪਿੰਡ ਕਿਹੜਾ ਜੀ, ਤਾਂ Land Pooling Policy ਅਧੀਨ ਹੈ, ਇਹਦਾ ਮਤਲਬ ਉਹ ਪਿੰਡ ਦੇ ਵਿੱਚ ਰਿਸ਼ਤੇ ਤੱਕ ਹੋਣ ਦੀ ਸਮੱਸਿਆ ਆ ਜਾਣੀ ਹੈ, ਕਿਉਂਕਿ ਜਦੋਂ ਜ਼ਮੀਨ ਹੀ ਉਹਨਾਂ ਦੀ ਨਹੀਂ ਰਹੀ। ਜੇਕਰ ਕੋਈ ਇੱਥੇ ਬੜੇ ਵਿਦਵਾਨ ਬੋਲ ਰਹੇ ਆ ਕਿ ਪਲਾਟ ਮਿਲ ਜਾਣਾ, ਉਹਦੀ ਕੀਮਤ ਇੰਨੀ ਹੋ ਜਾਣੀ ਹੈ, ਤਾਂ ਇੱਥੇ ਸਮਝਣ ਦੀ ਲੋੜ ਹੈ ਕਿ ਪਿੰਡਾਂ ਦੇ ਵਿੱਚ ਅੱਜ ਵੀ ਲੋਕ ਜ਼ਮੀਨ ਨੂੰ ਪਹਿਲ ਦਿੰਦੇ ਆ, ਨਾ ਕਿ ਪਲਾਟਾਂ ਨੂੰ। ਕਿਸੇ ਜ਼ਿਮੀਂਦਾਰ ਕੋਲ ਭਾਵੇਂ ਦਸ ਪਲਾਟ ਹੋਣ, ਪਰ ਜੇਕਰ ਉਹਦੀ ਜ਼ਮੀਨ ਉਹਦੇ ਕੋਲੇ ਪੰਜ ਸੱਤ ਕਿੱਲੇ ਦਸ ਕਿੱਲੇ ਨਹੀਂ ਹੈ, ਤਾਂ ਉਹਦੇ ਬੱਚਿਆਂ ਨੂੰ ਰਿਸ਼ਤੇ ਤੱਕ ਹੋਣ ਦੀ ਸਮੱਸਿਆ ਆ ਜਾਂਦੀ ਹੈ, ਕਿਉਂਕਿ ਜ਼ਿਮੀਂਦਾਰ ਦੀ ਜਿਹੜੀ ਸਾਰੀ ਚੀਜ਼ ਹੈ ਉਹ ਜ਼ਮੀਨ ਨਾਲ ਗਿਣੀ ਜਾਂਦੀ ਹੈ। ਤੇ ਨਾਲ ਹੀ ਇਕੱਲੀ ਜ਼ਮੀਨ, ਇੱਥੇ ਬੜੇ ਵਿਦਵਾਨ ਇਹ ਵੀ ਕਹਿ ਰਹੇ ਆ ਕਿ ਜ਼ਮੀਨ ਦੇ ਬਦਲੇ ਇੰਨੇ ਪਲਾਟ ਇੰਨੇ ਸਾਲਾਂ ਤੱਕ ਇੰਨੇ ਦਾ ਹੋ ਜਾਵੇਗਾ। ਤਾਂ ਉੱਥੇ ਇਹ ਵੀ ਇੱਕ ਸਵਾਲ ਹੈ ਕਿ ਤੁਸੀਂ ਇਹ ਤਾਂ ਗੱਲ ਕਹਿ ਰਹੇ ਹੋ, ਪਰ ਜਿਹੜੇ ਨਾਲ ਮਜ਼ਦੂਰ ਪਰਿਵਾਰ ਹੈ, ਜਿਹੜੀ ਅੱਧੀ ਵਸੋਂ ਹੁੰਦੀ ਹੈ ਉਸ ਇਲਾਕੇ ਦੀ, ਉਹਨਾਂ ਕੋਲੇ ਕੀ ਪੱਲੇ ਰਹਿ ਜਾਵੇਗਾ, ਉਹ ਕਿੱਧਰ ਜਾਣਗੇ, ਉਹ ਕਿਹਦੀ ਮਾਂ ਨੂੰ ਮਾਸੀ ਕਹਿਣਗੇ? ਇਹ ਸਾਰੇ ਸਵਾਲ ਬਰਕਰਾਰ ਹੈ। ਸੋ ਜਿਹੜੇ ਵੀ ਵਿਦਵਾਨ ਪਾਲਿਸੀ ਨੂੰ ਇਸ ਤਰੀਕੇ ਨਾਲ ਪੇਸ਼ ਕਰਨਾ ਚਾਹੁੰਦੇ ਆ, ਉਹਨਾਂ ਨੂੰ ਪੜ੍ਹਨ ਦੀ, ਸੋਚਣ ਦੀ, ਸਮਝਣ ਦੀ ਲੋੜ ਹੈ।